ਦੇਖੋ ਯਾਰ ਵੀ ਮਹਿਕ ਪੰਡੋਰੀ ਨੇ ਕਿੱਡਾ ਵੱਡਾ ਸਿਆਪਾ ਪਾਤਾ। ਦੋ ਮਾਵਾਂ ਦੇ ਪੁੱਤ ਇਸ ਮਹਿਕ ਪੰਡੋਰੀ ਕਰਕੇ ਮਾਰੇ ਗਏ, ਕਿਉਂਕਿ ਸ਼ਰੇਆਮ ਜਿਹੜੇ ਬੰਦਿਆਂ ਨੇ ਦੋ ਇਹ ਮੁੰਡਿਆਂ ਨੂੰ ਮਾਰਿਆ, ਉਹਨਾਂ ਨੇ ਕਿਹਾ ਵੀ ਹਾਂ, ਅਸੀਂ ਇਹ ਕਤਲ ਕੀਤੇ ਆ। ਮਹਿਕ ਪੰਡੋਰੀ ਦੀ ਕੁੱਟਮਾਰ ਦਾ ਬਦਲਾ ਲਿਆ ਗਿਆ। ਤੇ ਮਹਿਕ ਪੰਡੋਰੀ ਹੁਣ ਮਾਂ ਦਾ ਪੁੱਤ ਰਾਜੀਨਾਮਾ ਕਰਕੇ ਬੈਠਾ ਵੀ ਮੇਰਾ ਤਾਂ ਰਾਜੀਨਾਮਾ ਹੋ ਗਿਆ, ਮੇਰਾ ਕਿਸੇ ਨਾਲ ਕੋਈ ਰੌਲਾ ਹੀ ਨਹੀਂ ਹੈਗਾ, ਮੇਰਾ ਤਾਂ ਕੋਈ ਕਤਲਾਂ ਦੇ ਵਿੱਚ ਹੱਥ ਹੀ ਨਹੀਂ ਹੈਗਾ। ਤੇ ਜਿਹੜੀ ਪੁਲਿਸ ਆ, ਉਹ ਕਹਿ ਰਹੀ ਹੈ ਵੀ ਜਿਹੜੇ ਇਹ ਕਤਲ ਆ, ਇਹਨਾਂ ਦੀ ਤਾਰ ਜਾ ਕੇ ਮਹਿਕ ਪੰਡੋਰੀ ਨਾਲ ਜੁੜਦੀ ਆ। ਹੁਣ ਇਸ ਗੱਲ ਪਿੱਛੇ ਜੋ ਅਸਲ ਸੱਚ ਆ, ਅੱਜ ਤੁਹਾਨੂੰ ਉਹ ਦੱਸਣਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਆਪਾਂ ਗੱਲ ਕਰਨੀ ਆ ਮਹਿਕ ਪੰਡੋਰੀ ਦੇ ਮੁੱਦੇ ਤੇ। ਮਹਿਕ ਪੰਡੋਰੀ ਤੁਸੀਂ ਦੇਖ ਲਿਆ ਹੋਣਾ ਵੀ ਜਿਹਦੀ ਛਿੱਤਰ ਪਰੇਡ ਹੋ ਰਹੀ ਸੀਗੀ, ਵੀਡੀਓ ਵਾਇਰਲ ਹੋ ਰਹੀਆਂ ਸੀਗੀਆਂ, ਜਿਹਦਾ ਜੂੜਾ ਖੁੱਲ੍ਹਾ ਪਿਆ ਸੀ, ਜਿਹੜਾ ਚੀਕਾਂ ਕੂਕਾਂ ਮਾਰੀ ਜਾਂਦਾ ਸੀਗਾ, ਉਹ ਬੰਦਾ ਅਪਾਹਜ ਆ, ਹੈਂਡੀਕੈਪ ਆ ਉਹ। ਉਹ ਬੰਦੇ ਨੇ ਅੱਜ ਤੱਕ ਸੋਸ਼ਲ ਮੀਡੀਆ ਦੇ ਉੱਪਰ ਜਿੰਨੀਆਂ ਵੀ ਰੀਲਾਂ ਪਾਈਆਂ ਨੇ, ਹਰੇਕ ਰੀਲ ਦੇ ਵਿੱਚ ਉਹ ਗਾਲ ਤਾਂ ਕੱਢਦਾ ਹੀ ਕੱਢਦਾ, ਬੜਾ ਪੁੱਠਾ ਬੋਲਦਾ, ਬੜੀਆਂ ਔਂਤਰੀਆਂ ਗੱਲਾਂ ਕਰਦਾ। ਹੁਣ ਉਹ ਬੰਦਾ ਕੀ ਕਰਦਾ ਸੀਗਾ, ਇੱਕ ਮੁੰਡਾ ਸੀ ਜੱਗਾ ਪੱਤੋਂ, ਜੱਗਾ ਪੱਤੋਂ ਦੇ ਕਹਿਣ ਤੇ ਉਹਨੇ ਕੀ ਕੀਤਾ, ਉਹ ਰੀਲਾਂ ਰੂਲਾਂ ਪਾਉਣ ਲੱਗ ਗਿਆ, ਰੀਲਾਂ ਪਾਉਣ ਲੱਗ ਗਿਆ ਉਹ ਜੈਸ ਧਾਲੀਵਾਲ ਦੇ ਖਿਲਾਫ। ਜਿਹੜਾ ਜੈਸ ਧਾਲੀਵਾਲ ਸੀਗਾ, ਉਹ ਮੁੰਡਾ ਕਲਾਕਾਰ ਆ, ਗਾਉਂਦਾ, ਉਹਨਾਂ ਦੇ ਖਿਲਾਫ ਸ਼ੇਰੋ ਸ਼ਾਇਰੀ ਕਰਨ ਲੱਗ ਗਿਆ। ਜੈਸ ਧਾਲੀਵਾਲ ਦੇ ਨਾਲ ਜਿਹੜੇ ਹੋਰ ਯਾਰ ਮਿੱਤਰ ਸੀਗੇ, ਉਹਨਾਂ ਨੂੰ ਪੁੱਠਾ ਸਿੱਧਾ ਬੋਲਣ ਲੱਗ ਗਿਆ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਵੀ ਜਿਹੜੇ ਜੈਸ ਧਾਲੀਵਾਲ ਹੋਰੀਂ ਹੁੰਦੇ ਆ, ਇਹ ਮਹਿਕ ਪੰਡੋਰੀ ਨੂੰ ਫੋਨ ਕਰਦੇ ਆ ਵੀ ਕਾਕਾ, ਵੀ ਤੂੰ ਹਜੇ ਜਵਾਕ ਆ, ਤੇਰੀ ਨਿਆਣੀ ਮੱਤ ਆ, ਤੂੰ ਇਹ ਕੰਮ ਕਰਨੋਂ ਹਟ ਜਾ, ਨਹੀਂ ਤੇ ਫਿਰ ਤੇਰਾ ਕੁਟਾਪਾ ਹੋਊਗਾ। ਇਹ ਮਾਂ ਦਾ ਪੁੱਤ ਅੱਗੋਂ ਉਹਨਾਂ ਨਾਲ ਟਾਈਮ ਬੰਨ੍ਹ ਦਿੰਦਾ ਵੀ ਕੋਈ ਗੱਲ ਨਹੀਂ, ਤੁਸੀਂ ਆ ਜਿਓ, ਕੋਈ ਗੱਲ ਨਹੀਂ, ਮੈਂ ਦੇਖ ਲੂੰਗਾ, ਮੈਂ ਕਿਹੜਾ ਚੂੜੀਆਂ ਪਾਈਆਂ ਨੇ। ਚਲੋ ਜੀ, ਇਹ ਟਾਈਮ ਟੂਮ ਬੰਨ੍ਹਣ ਤੋਂ ਬਾਅਦ ਇਹ ਬੰਦਾ ਤਰਨ ਤਾਰਨ ਚਲਾ ਜਾਂਦਾ। ਜਦੋਂ ਤਰਨ ਤਾਰਨ ਜਾਂਦਾ, ਅੱਗੋਂ ਉਹ ਨਹੀਂ ਆਉਂਦੇ। ਫਿਰ ਇਹ ਸਕਾਰਪੀਓ ਦੀ ਬੋਨਟ ਤੇ ਬਹਿ ਕੇ ਉਹਨਾਂ ਨੂੰ ਚੈਲੰਜ ਕਰਦਾ, ਫਿਰ ਇੱਕ ਰੀਲ ਪਾ ਦਿੰਦਾ ਕਿ ਮੈਂ ਤਾਂ ਤਰਨ ਤਾਰਨ ਆ ਬੈਠਾ, ਤੁਸੀਂ ਤਾਂ ਆਏ ਨਹੀਂ ਗੇ।
ਧਾਲੀਵਾਲ ਆ ਖਲੋਤੀ ਕਾਲੀ ਸਕਾਰਪੀਓ। ਵੱਡੇ ਬਦਮਾਸ਼ ਆਏ ਨਹੀਂ ਸਾਲੇ, ਮੈਂ ਬੈਠਾ ਤਰਨ ਤਾਰਨ ਉਡੀਕਾਂ।
ਜਦੋਂ ਉਹ ਰੀਲ ਫਿਰ ਜੈਸ ਧਾਲੀਵਾਲ ਦੇ ਉਹਨਾਂ ਦੇ ਯਾਰਾਂ ਮਿੱਤਰਾਂ ਤੱਕ ਪਹੁੰਚਦੀ ਹੈ, ਉਹ ਕਹਿੰਦੇ ਯਾਰ ਵੀ ਇਹ ਤਾਂ ਬਾਜ ਨਹੀਂ ਆਉਂਦਾ, ਹੁਣ ਇਹਦਾ ਕੁਟਾਪਾ ਲਾਜ਼ਮੀ ਕਰਨਾ ਪਊਗਾ। ਚਲੋ ਜੀ, ਫਿਰ ਉਹ ਇਕੱਠੇ ਹੋ ਕੇ 10-15 ਜਣੇ ਇਹਦੇ ਪਿੰਡ ਜਾ ਵੜਦੇ ਆ ਤੇ ਉੱਥੇ ਜਾ ਕੇ ਫਿਰ ਮਹਿਕ ਪੰਡੋਰੀ ਦਾ ਧਰ ਕੇ ਛਿੱਤਰਪੌਲਾ ਹੁੰਦਾ, ਜਿਹਦੇ ਵਿੱਚ ਇਹਦੇ ਕੇਸ ਖੁੱਲ੍ਹ ਜਾਂਦੇ ਆ, ਇਹਨੂੰ ਨੰਗਾ ਵੀ ਕੀਤਾ ਜਾਂਦਾ, ਇਹਦੀ ਪੂਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ। ਉਸ ਕੁੱਟਮਾਰ ਦੇ ਵਿੱਚ ਇਹ ਸ਼ਰੇਆਮ ਇਹ ਗੱਲ ਮੰਨ ਜਾਂਦਾ ਕਿ ਹਾਂ, ਮੈਂ ਜੱਗੇ ਪੱਤੋਂ ਦੇ ਕਹਿਣ ਤੇ ਹੀ ਰੀਲਾਂ ਪਾਉਂਦਾ ਸੀਗਾ, ਤੁਹਾਡੇ ਖਿਲਾਫ ਬੋਲਦਾ ਸੀਗਾ। ਤੁਸੀਂ ਸਾਰਿਆਂ ਨੇ ਉਹ ਸੁਣਿਆ ਵੀ ਹੋਊਗਾ, ਜਿਹਦੇ ਵਿੱਚ ਇਹ ਮੰਨ ਰਿਹਾ ਵੀ ਹਾਂ, ਮੈਨੂੰ ਜੱਗਾ ਕਹਿੰਦਾ ਸੀਗਾ ਤੇ ਮੈਂ ਜੱਗੇ ਦੇ ਕਹਿਣ ਤੇ ਤੁਹਾਡੇ ਖਿਲਾਫ ਬੋਲਦਾ ਸੀਗਾ। ਚਲੋ ਜੀ, ਜਦੋਂ ਉਹਨਾਂ ਨੇ ਕੁੱਟਿਆ, ਜਦੋਂ ਉਹਦੇ ਤੇ ਦਾਅ ਪਾਈ ਉਹਨਾਂ ਨੇ ਵੀ ਹਾਂ, ਜੱਗੇ ਦੇ ਖਿਲਾਫ ਮਾੜਾ ਬੋਲ, ਮੁੜ ਕੇ ਇਹ ਉਸ ਵੀਡੀਓ ਦੇ ਵਿੱਚ ਜੱਗੇ ਦੇ ਖਿਲਾਫ ਵੀ ਮਾੜਾ ਬੋਲਦਾ ਵੀ ਜੱਗਾ ਤਾਂ ਜੇ ਆ, ਜੱਗਾ ਤਾਂ ਵੋ ਆ।
ਚਲੋ ਜੀ, ਉਹ ਕੁੱਟਮਾਰ ਦੀ ਵੀਡੀਓ ਮੁੜ ਕੇ ਵਾਇਰਲ ਹੋ ਜਾਂਦੀ ਆ। ਉਹ ਵਾਇਰਲ ਇੰਨੀ ਕੁ ਹੋ ਜਾਂਦੀ ਆ, ਮੁੜ ਕੇ ਜਿਹੜੇ ਹੋਰ ਗੈਂਗਸਟਰ ਹੁੰਦੇ ਆ, ਮੁੜ ਕੇ ਵਿੱਚ ਉਹ ਇਨਵੋਲਵ ਹੁੰਦੇ ਆ। ਜਿਹੜਾ ਪਾਕਿਸਤਾਨ ਦਾ ਗੈਂਗਸਟਰ ਆ ਸ਼ਹਿਜ਼ਾਦ ਭੱਟੀ, ਫਿਰ ਉਹ ਵੀ ਇੱਕ ਪੋਸਟ ਪਾ ਕੇ ਗੱਲ ਕਹਿੰਦਾ ਵੀ ਜਿਹੜਾ ਕੁਝ ਮਹਿਕ ਪੰਡੋਰੀ ਨਾਲ ਹੋਇਆ, ਉਸ ਚੀਜ਼ ਦਾ ਅਸੀਂ ਬਦਲਾ ਲਵਾਂਗੇ। ਜਿਹੜੀ ਦੇ ਕੇਸ ਖੁੱਲੇ ਹੁੰਦੇ ਆ, ਮੁੜ ਕੇ ਉਹ ਵੀਡੀਓ ਵਾਇਰਲ ਹੁੰਦੀ ਆ, ਫਿਰ ਉਹ ਵੀ ਮੁੱਦਾ ਭਖਦਾ ਵੀ ਹਾਂ, ਕੇਸਾਂ ਦੀ ਬੇਅਦਬੀ ਹੋਈ ਆ। ਹੁਣ ਜਿਹੜੇ ਜੈਸ ਧਾਲੀਵਾਲ ਹੋਰੀ ਸੀ, ਜਿਹੜੇ ਇਹਦੇ ਯਾਰ ਮਿੱਤਰ ਸੀ ਹੋਰ ਸਰਕਲ ਵਾਲੇ, ਜਦੋਂ ਉਹਨਾਂ ਨੇ ਇਹ ਦੇਖਿਆ ਵੀ ਮੁੱਦਾ ਤਾਂ ਹੁਣ ਬਹੁਤ ਜ਼ਿਆਦਾ ਭਖ ਗਿਆ, ਹੁਣ ਇਹ ਵੀ ਮੁੱਦਾ ਉੱਠ ਰਿਹਾ ਵੀ ਹਾਂ, ਕੇਸਾਂ ਦੀ ਬੇਅਦਬੀ ਹੋਈ ਆ, ਵੀ ਨਿਹੰਗ ਜਥੇਬੰਦੀਆਂ ਹੁਣ ਇਸ ਗੱਲ ਦਾ ਇਤਰਾਜ਼ ਕਰ ਰਹੀਆਂ ਨੇ, ਫਿਰ ਉਹ ਕੀ ਸੋਚਦੇ ਆ ਵੀ ਹੁਣ ਆਪਾਂ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਉਹਨਾਂ ਨੂੰ ਸਪਸ਼ਟੀਕਰਨ ਦੇ ਕੇ ਆਉਂਦੇ ਆ ਵੀ ਕੇਸਾਂ ਦੀ ਬੇਅਦਬੀ ਇਸ ਗੱਲ ਕਰਕੇ ਹੋਈ ਆ ਵੀ ਇਹ ਬੰਦਾ ਇਹੋ ਜਿਹਾ ਰੀਲਾਂ ਸਾਡੇ ਖਿਲਾਫ ਪਾਉਂਦਾ ਸੀ, ਆਹ ਸਾਡੇ ਗੰਦ ਬੋਲਦਾ ਸੀ, ਜੇ ਕਰਦਾ ਸੀ, ਉਹ ਕਰਦਾ ਸੀ। ਚਲੋ ਜੀ, ਉਸ ਤੋਂ ਬਾਅਦ ਫਿਰ ਕਹਾਣੀ ਸ਼ੁਰੂ ਹੁੰਦੀ ਆ ਕਤਲਾਂ ਦੀ। ਹੁਣ ਜਿਹੜੇ ਜੈਸ ਧਾਲੀਵਾਲ ਦੇ ਨਾਲ ਦੇ ਮੁੰਡੇ ਹੁੰਦੇ ਆ, ਇਹਨਾਂ ਨੇ ਕਿਸੇ ਧਾਰਮਿਕ ਸਥਾਨ ਤੇ ਇਸ ਚੀਜ਼ ਦਾ ਸਪਸ਼ਟੀਕਰਨ ਦੇਣ ਜਾਣਾ ਹੁੰਦਾ ਜਾਂ ਮਾਫੀ ਮੰਨ ਲਓ ਮੰਗਣ ਜਾਣੀ ਹੁੰਦੀ ਵੀ ਹਾਂ, ਕੇਸਾਂ ਦੀ ਬੇਅਦਬੀ ਹੋਈ ਆ। ਜਿਹੜੇ ਦੋ ਮੁੰਡੇ ਕਤਲ ਹੋਏ ਆ, ਸਮਰਦੀਪ ਤੇ ਸੌਰਵ ਵੀਰ, ਇਹ ਮੁੰਡਿਆਂ ਦੀ ਗੱਡੀ ਉਹਨਾਂ ਦੇ ਪਿੱਛੇ ਹੁੰਦੀ ਆ। ਦੋ ਗੱਡੀਆਂ ਅੱਗੜ ਪਿਛੜ ਜਾ ਰਹੀਆਂ ਹੁੰਦੀਆਂ ਨੇ। ਜਿਹੜੇ ਜੈਸ ਧਾਲੀਵਾਲ ਦੇ ਨਾਲ ਦੇ ਮੁੰਡੇ ਹੁੰਦੇ ਆ, ਉਹਨਾਂ ਦੀ ਗੱਡੀ ਕੈਰੋਂ ਫਾਟਕ ਤਰਨਤਾਰਨ ਤੋਂ ਅੱਗੇ ਲੰਘ ਜਾਂਦੀ ਆ, ਉਧਰੋਂ ਫਾਟਕ ਬੰਦ ਹੋ ਜਾਂਦਾ ਤੇ ਇਹ ਗੱਡੀ ਜਿਹੜੇ ਇਹ ਸੌਰਵ ਵੀਰ ਹਰੀ ਤੇ ਸਮਰਦੀਪ ਹੋਰੀ ਸੀ, ਇਹਨਾਂ ਦੀ ਗੱਡੀ ਉੱਥੇ ਰੁਕ ਜਾਂਦੀ ਆ। ਪਿੱਛੋਂ ਬੰਦੇ ਆਉਂਦੇ ਆ, ਉਹ ਆ ਕੇ ਫਾਇਰਿੰਗ ਕਰਨ ਲੱਗ ਜਾਂਦੇ ਆ, ਇਹਨਾਂ ਦੋਨਾਂ ਦੀ ਵਿਚਾਰਿਆਂ ਦੀ ਮੌਤ ਹੋ ਜਾਂਦੀ ਹੈ। ਹੁਣ ਜਿਹੜੇ ਇਹ ਮੁੰਡੇ ਮਾਰੇ ਗਏ ਆ, ਇਹਨਾਂ ਦਾ ਕਹਿੰਦੇ ਵੀ ਦੂਰ ਦੂਰ ਤੱਕ ਵੀ ਕਿਸੇ ਗੈਂਗਸਟਰ ਨਾਲ ਕੋਈ ਲਿੰਕ ਨਹੀਂ ਹੈਗਾ, ਕੋਈ ਇਹਨਾਂ ਦਾ ਕੋਈ ਇਹੋ ਜਿਹਾ ਬੈਕਗ੍ਰਾਉਂਡ ਨਹੀਂ ਹੈਗਾ ਵੀ ਹਾਂ ਜਿੱਥੇ ਇਹਨਾਂ ਨੇ ਕੋਈ ਵਾਰਦਾਤ ਕੀਤੀ ਹੋਵੇ। ਇੰਨਾ ਜ਼ਰੂਰ ਹੋ ਸਕਦਾ ਵੀ ਜਿਨ੍ਹਾਂ ਨੇ ਮਹਿਕ ਪੰਡੋਰੀ ਨੂੰ ਕੁੱਟਿਆ ਜਸ ਧਾਲੀਵਾਲ ਹਰਾਂ ਨੇ, ਵੀ ਉਹਨਾਂ ਚੋਂ ਵੀ ਕਿਸੇ ਮੁੰਡੇ ਨੂੰ ਜਾਣਦੇ ਹੋਣ, ਕਿਸੇ ਨਾਲ ਮਾੜੀ ਮੋਟੀ ਮੂੰਹ ਲਿਹਾਜ਼ ਹੋਵੇ ਜਾਂ ਹੈਲੋ ਹਾਈ ਹੋਵੇ। ਇਸ ਤੋਂ ਇਲਾਵਾ ਇਹਨਾਂ ਦਾ ਕਿਸੇ ਵੀ ਗਤੀਵਿਧੀ ਵਿੱਚ ਕਹਿੰਦੇ ਕੋਈ ਹੱਥ ਹੈ ਨਹੀਂਗਾ। ਇਹ ਗੱਲ ਪੁਲਿਸ ਨੇ ਸਾਫ਼ ਕੀਤੀ ਹੈ। ਜਿਸ ਦਿਨ ਉਹਨਾਂ ਨੇ ਕਿਸੇ ਧਾਰਮਿਕ ਸਥਾਨ ਤੇ ਮਾਫੀ ਮੰਗਣ ਲਈ ਜਾਣਾ ਹੁੰਦਾ, ਉਸ ਦਿਨ ਉਹਨਾਂ ਦੀ ਗੱਡੀ ਉਹਨਾਂ ਦੇ ਪਿੱਛੇ ਜ਼ਰੂਰ ਹੁੰਦੀ ਆ, ਪਰ ਇਹਨਾਂ ਨੇ ਅੱਗੋਂ ਜਾ ਕੇ ਆਪਦੇ ਪਿੰਡ ਵੱਲ ਮੁੜ ਜਾਣਾ ਹੁੰਦਾ, ਇਹਨਾਂ ਨੇ ਉਹਨਾਂ ਦੇ ਨਾਲ ਨਹੀਂ ਜਾਣਾ ਹੁੰਦਾ। ਹੁਣ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਇਹ ਵੀ ਇਹਨਾਂ ਦੇ ਕਤਲ ਦਾ ਕਾਰਨ, ਇਹਨਾਂ ਦੇ ਕਤਲ ਦਾ ਕਾਰਨ ਇੰਨਾ ਕੁ ਹੋ ਸਕਦਾ ਵੀ ਜਿਨ੍ਹਾਂ ਨੇ ਮਹਿਕ ਪੰਡੋਰੀ ਨੂੰ ਕੁੱਟਿਆ ਜੈਸ ਧਾਲੀਵਾਲ ਹਰਾਂ ਨੇ, ਵੀ ਉਹਨਾਂ ਚੋਂ ਕਿਸੇ ਮੁੰਡੇ ਨਾਲ ਇਹਨਾਂ ਦੀ ਜਾਣ ਪਛਾਣ ਹੋ ਸਕਦੀ ਆ, ਹੈਲੋ ਹਾਈ ਹੋ ਸਕਦੀ ਆ। ਇਸ ਤੋਂ ਇਲਾਵਾ ਕਿਸੇ ਵੀ ਇਹ ਗਤੀਵਿਧੀ ਦੇ ਵਿੱਚ ਸ਼ਾਮਲ ਨਹੀਂ ਹੈਗੇ। ਜਿਵੇਂ ਕਿ ਇੱਕ ਸੁਭਾਵਿਕ ਗੱਲ ਆ ਕਿ ਜਿਵੇਂ ਆਪਣੇ ਹੁਣ ਪੰਜਾਬ 'ਚ ਵੀ ਉਹ ਫਲਾਣਾ ਬਾਈ ਆ, ਉਹ ਫਲਾਣਾ ਬਾਈ ਆ, ਹਨਾ, ਵੀ ਕਈ ਵਾਰੀ ਨਵੀਂ ਪੀੜ੍ਹੀ ਦੇ ਜਵਾਕ ਨਵੀਂ ਉਮਰ ਦੇ ਵਿੱਚ ਵੀ ਹਾਂ ਆਪਾਂ ਫਲਾਣੇ ਬਾਈ ਨਾਲ ਹੱਥ ਮਿਲਾ ਲੈਂਦੇ ਆ, ਫਲਾਣੇ ਬਾਈ ਨਾਲ ਜਾਣ ਪਛਾਣ ਬਣਾ ਲੈਂਦੇ ਆ, ਵੀ ਕਈ ਵਾਰੀ ਆਪਾਂ ਨੂੰ ਪਿੰਡ 'ਚ ਕੋਈ ਲੋੜ ਪੈ ਜੂਗੀ, ਆਪਾਂ ਮੁੰਡੇ ਸੱਦ ਲਾਂਗੇ, ਜੇ ਕਰ ਲਾਂਗੇ, ਉਹ ਕਰ ਲਾਂਗੇ, ਹਨਾ। ਵੀ ਹਜੇ ਨਿਆਣ ਮੱਤ ਸੀ ਇਹਨਾਂ ਦੀ, ਕੋਈ ਬਾਹਲੀ ਵੱਡੀ ਉਮਰ ਹੈ ਨਹੀਂ ਸੀਗੀ। ਹੈਲੋ ਹਾਈ ਤੱਕ ਇਹ ਬੰਦੇ ਸੀਮਿਤ ਹੋ ਸਕਦੇ ਆ। ਇਸ ਤੋਂ ਇਲਾਵਾ ਕਿਸੇ ਵੀ ਗਤੀਵਿਧੀ ਦੇ ਵਿੱਚ ਇਹ ਬੰਦੇ ਮੁੰਡੇ ਦੋਨੇ ਸ਼ਾਮਲ ਨਹੀਂ, ਇਹ ਬਿਲਕੁਲ ਨਿਰਦੋਸ਼ ਮਾਰੇ ਗਏ ਆ। ਇਹ ਗੱਲ ਪੁਲਿਸ ਕਹਿ ਰਹੀ ਆ, ਹੋਰ ਵੱਡੇ ਵੱਡੇ ਨਿਊਜ਼ ਚੈਨਲ ਕਹਿ ਰਹੇ ਆ। ਹੁਣ ਜਿਹੜਾ ਮਹਿਕ ਪੰਡੋਰੀ ਆ, ਉਹ ਹੁਣ ਕਹਿੰਦਾ ਮੇਰਾ ਤਾਂ ਰਾਜੀਨਾਮਾ ਹੋ ਗਿਆ। ਹੁਣ ਇੱਕ ਵੀਡੀਓ ਵੀ ਪਾਈ ਹੈ ਜਿੱਥੇ ਜੈਸ ਧਾਲੀਵਾਲ ਬੈਠਾ ਤੇ ਉਹ ਪੰਡੋਰੀ ਬੈਠਾ ਹੋਇਆ, ਉੱਥੇ ਕਹਿ ਰਹੇ ਆ ਵੀ ਹਾਂ ਸਾਡੇ ਤਾਂ ਕੰਟਰੋਵਰਸੀ ਖਤਮ ਹੋ ਗਈ ਆ, ਸਾਡਾ ਰਾਜੀਨਾਮਾ, ਸਾਡਾ ਅੱਜ ਤੋਂ ਬਾਅਦ ਕੋਈ ਰੌਲਾ ਨਹੀਂ ਹੈਗਾ। ਹੁਣ ਮਹਿਕ ਪੰਡੋਰੀ ਇਹ ਗੱਲ ਕਹਿੰਦਾ ਵੀ ਜਿਹੜੇ ਦੋ ਕਤਲ ਹੋਏ ਆ, ਉਹਨਾਂ ਦਾ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂਗਾ, ਮੇਰੀ ਉਹਨਾਂ ਨਾਲ ਕਿਸੇ ਨਾਲ ਕੋਈ ਗੱਲਬਾਤ ਹੈ ਨਹੀਂਗੀ।
ਤੇ ਉਧਰੋਂ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਪੋਸਟਾਂ ਪੈ ਰਹੀਆਂ ਨੇ ਵੀ ਮਹਿਕ ਪੰਡੋਰੀ ਦੀ ਕੁੱਟਮਾਰ ਦਾ ਅਸੀਂ ਬਦਲਾ ਲੈ ਲਿਆ। ਤੇ ਉਧਰੋਂ ਪੁਲਿਸ ਵੀ ਇਹ ਗੱਲ ਸਾਫ਼ ਕਰ ਰਹੀ ਆ ਵੀ ਜਿਹੜੀ ਇਹ ਕਤਲਾਂ ਦੀ ਕੜੀ ਆ, ਉਹ ਕੜੀ ਜਾ ਕੇ ਮਹਿਕ ਪੰਡੋਰੀ ਦੇ ਮੁੱਦੇ ਨਾਲ ਜੁੜਦੀ ਆ। ਹੁਣ ਨਾ ਤਾਂ ਮਹਿਕ ਪੰਡੋਰੀ ਦਾ ਕੁਝ ਗਿਆ, ਨਾ ਕਿਸੇ ਹੋਰ ਦਾ ਕੁਝ ਗਿਆ, ਪਰ ਦੋ ਮਾਵਾਂ ਦੇ ਪੁੱਤ ਜਹਾਨੋਂ ਚਲੇ ਗਏ, ਦੋ ਘਰ ਬਰਬਾਦ ਹੋ ਗਏ, ਉਹਨਾਂ ਦੇ ਘਰਾਂ 'ਚ ਸੱਥਰ ਵਿਛ ਗਏ। ਤੇ ਜਿਹੜੇ ਮੁੰਡਿਆਂ ਦੇ ਕਤਲ ਹੋਏ ਆ, ਉਹਨਾਂ ਦੇ ਪਿੰਡ ਦੇ ਲੋਕ ਵੀ ਇਹ ਕਹਿ ਰਹੇ ਆ ਵੀ ਇਹ ਮੁੰਡੇ ਕਦੇ ਇਹੋ ਜਿਹੀ ਗੱਲ ਦੇ ਵਿੱਚ ਨਹੀਂ ਸੁਣੇ ਵੀ ਕਿਸੇ ਕਿਸੇ ਬਦਮਾਸ਼ ਨਾਲ ਇਹਨਾਂ ਦੇ ਲਿੰਕ ਹੋਣ, ਜਾਂ ਇਹਨਾਂ ਦੇ ਫੋਨ ਨੰਬਰਾਂ ਦੀ ਜਿਹੜੀ ਕਾਲ ਡਿਟੇਲ ਨਿਕਲੀ ਆ, ਉੱਥੋਂ ਵੀ ਕੋਈ ਗੱਲ ਸਾਫ਼ ਨਹੀਂ ਹੋਈ ਵੀ ਹਾਂ ਕਿਸੇ ਗੈਂਗਸਟਰ ਨਾਲ ਇਹਨਾਂ ਦੀ ਗੱਲਬਾਤ ਆ ਜਾਂ ਕਿਸੇ ਗੈਂਗਸਟਰ ਨਾਲ ਇਹ ਗੱਲ ਕਰਦੇ ਸੀਗੇ। ਮੰਨ ਲਓ ਵੀ ਪੁਲਿਸ ਦੇ ਹਿਸਾਬ ਨਾਲ ਕੋਈ ਵੀ ਅਜੇ ਤੱਕ ਪ੍ਰੂਫ ਇਹ ਸਾਹਮਣੇ ਨਹੀਂ ਆਇਆ ਜਿੱਥੋਂ ਇਹ ਗੱਲ ਸਾਬਤ ਹੁੰਦੀ ਹੋਵੇ ਕਿ ਜਿਹੜੇ ਮੁੰਡਿਆਂ ਦੇ ਕਤਲ ਹੋਏ ਆ ਵੀ ਇਹਨਾਂ ਦਾ ਕਿਸੇ ਨਾ ਕਿਸੇ ਗੈਂਗਸਟਰ ਨਾਲ ਲਿੰਕ ਹੈਗਾ। ਕਹਿਣ ਦਾ ਮਤਲਬ ਕਿ ਪੁਲਿਸ ਦੇ ਹਿਸਾਬ ਨਾਲ ਇਹ ਬੰਦੇ ਬਿਲਕੁਲ ਨਿਰਦੋਸ਼ ਮਾਰੇ ਗਏ ਆ। ਇਹਨਾਂ ਦਾ ਸਿਰਫ ਇੰਨਾ ਕਸੂਰ ਹੋ ਸਕਦਾ ਵੀ ਜਿਨ੍ਹਾਂ ਨੇ ਮਹਿਕ ਪੰਡੋਰੀ ਨੂੰ ਕੁੱਟਿਆ, ਉਹਨਾਂ ਚੋਂ ਕਿਸੇ ਮੁੰਡੇ ਨਾਲ ਕੋਈ ਹੈਲੋ ਹਾਈ ਹੋਵੇ ਜਾਂ ਮੂੰਹ ਲਿਹਾਜ਼ ਹੋਵੇ, ਜਾਂ ਉਹ ਮੁੰਡਾ ਕੋਈ ਇਹਨਾਂ ਨਾਲ ਪੜ੍ਹਦਾ ਹੋਵੇ, ਗਾਂਹ ਦੀ ਗਾਂਹ ਕੋਈ 100 ਮੂੰਹ ਲਿਹਾਜ਼ਾਂ ਹੋ ਜਾਂਦੀਆਂ, ਬੰਦਾ ਰਾਹ ਜਾਂਦੇ ਆਉਂਦੇ ਜਾਂਦੇ ਹੈਲੋ ਹਾਈ ਕਰ ਲੈਂਦਾ। ਪਰ ਹੁਣ ਤੁਸੀਂ ਦੇਖੋ ਵੀ ਇੱਕ ਮਹਿਕ ਪੰਡੋਰੀ ਕਰਕੇ, ਇੱਕ ਉਹਦੀਆਂ ਮਾੜੀਆਂ ਹਰਕਤਾਂ ਕਰਕੇ ਦੋ ਮਾਵਾਂ ਦੇ ਪੁੱਤ ਮਾਰੇ ਗਏ। ਕਿੱਡਾ ਪੰਜਾਬ 'ਚੋਂ ਮੁੱਦਾ ਬਣ ਗਿਆ। ਹੁਣ ਜਿਹੜੇ ਮਾਰੇ ਗਏ ਆ, ਹੁਣ ਲਵ ਖਾਖਰ ਜਾਂ ਉਹਨਾਂ ਦਾ ਹੋਰ ਗਰੁੱਪ ਆ ਜਿਹੜਾ, ਉਹ ਕਹਿੰਦੇ ਵੀ ਅਸੀਂ ਵੀ ਬਦਲਾ ਲਵਾਂਗੇ। ਹੁਣ ਇਹ ਤਾਂ ਦੋ ਮਾਰੇ ਗਏ, ਹੁਣ ਪਤਾ ਨਹੀਂ ਹੋਰ ਕਿੰਨੇ ਮਾਵਾਂ ਦੇ ਪੁੱਤ ਮਾਰੇ ਜਾਣਗੇ। ਇਸ ਗੱਲ ਕਰਕੇ ਪਹਿਲੀ ਗੱਲ ਤਾਂ ਪੁਲਿਸ ਨੂੰ ਬੇਨਤੀ ਕਰਦੇ ਆ ਵੀ ਜਿਹੜੇ ਬੰਦੇ ਸੋਸ਼ਲ ਮੀਡੀਆ ਦੇ ਉੱਪਰ ਇਹੋ ਜਿਹੀਆਂ ਰੀਲਾਂ ਪਾਉਂਦੇ ਆ, ਕਿਸੇ ਨੂੰ ਸ਼ਾਇਰੋ ਸ਼ਾਇਰੀ 'ਚ ਗਲਤ ਬੋਲਦੇ ਆ ਜਾਂ ਹੋਰ ਕੁਝ ਕਰਦੇ ਆ, ਜਿਹੜੇ ਸੋਸ਼ਲ ਮੀਡੀਆ ਤੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ, ਪਹਿਲਾਂ ਤਾਂ ਇਹਨਾਂ ਦਾ ਕੁਟਾਪਾ ਕਰੋ ਧਰ ਕੇ, ਇਹਨਾਂ ਦੇ ਪਰਚੇ ਠੋਕੋ। ਦੂਜੀ ਗੱਲ ਮੈਂ ਮਾਂ ਪਿਓ ਨੂੰ ਬੇਨਤੀ ਕਰਦਾ ਕਿ ਆਪਦੇ ਬੱਚੇ ਦਾ ਧਿਆਨ ਰੱਖੋ। ਤੁਹਾਡੇ ਬੱਚੇ ਨੇ ਜਿਹੜੇ ਸੋਸ਼ਲ ਮੀਡੀਆ ਉੱਤੇ ਆਪਦੇ ਅਕਾਊਂਟ ਬਣਾਏ ਹੋਏ, ਉਹਨਾਂ ਅਕਾਊਂਟਾਂ ਦੀ ਦੇਖ ਰੇਖ ਰੱਖੋ ਵੀ ਸਾਡਾ ਮੁੰਡਾ ਕਿਸੇ ਨੂੰ ਮਾੜਾ ਤਾਂ ਨਹੀਂ ਬੋਲ ਰਿਹਾ, ਸਾਡਾ ਮੁੰਡਾ ਜੇ ਸ਼ੇਅਰੋ ਸ਼ਾਇਰੀ ਕਰ ਰਿਹਾ, ਕਿਸੇ ਨੂੰ ਸ਼ੇਅਰੋ ਸ਼ਾਇਰੀ ਵਿੱਚ ਟਾਰਗੇਟ ਤਾਂ ਨਹੀਂ ਕਰ ਰਿਹਾ, ਕਿਸੇ ਨੂੰ ਗਾਲਾਂ ਤਾਂ ਨਹੀਂ ਕੱਢ ਰਿਹਾ। ਕਈ ਵਾਰੀ ਸੋਸ਼ਲ ਮੀਡੀਆ ਤੇ ਕੀਤੀ ਨਿੱਕੀ ਜਿਹੀ ਗਲਤੀ ਬੰਦੇ ਨੂੰ ਬਹੁਤ ਵੱਡੀ ਸਜ਼ਾ ਦੇ ਜਾਂਦੀ ਹੈ। ਜਿਵੇਂ ਕਿ ਹੁਣ ਮਹਿਕ ਪੰਡੋਰੀ ਨੇ, ਅੱਗ ਲਾਉਣ ਵਾਲਾ ਕੌਣ ਸੀਗਾ? ਮਹਿਕ ਪੰਡੋਰੀ। ਪੁੱਠਾ ਸਿੱਧਾ ਬੋਲਣ ਵਾਲਾ ਕੌਣ ਸੀਗਾ? ਮਹਿਕ ਪੰਡੋਰੀ। ਮੁੜ ਕੇ ਜਦੋਂ ਉਹਦਾ ਕੁਟਾਪਾ ਹੋਇਆ, ਇਹਨੇ ਉੱਥੇ ਕੁਟਾਪੇ 'ਚ ਕੱਲੀ ਕੱਲੀ ਗੱਲ ਦੱਸਤੀ ਵੀ ਹਾਂ ਜੱਗੇ ਦੇ ਕਹਿਣ ਤੇ ਮੈਂ ਤੁਹਾਨੂੰ ਮਾੜਾ ਬੋਲਦਾ ਸੀਗਾ। ਮੁੜ ਕੇ ਜਦੋਂ ਉਹਨਾਂ ਨੇ ਛਿੱਤਰ ਪਰੇਡ ਕੀਤੀ, ਮੁੜ ਕੇ ਫਿਰ ਇਹ ਜੱਗੇ ਨੂੰ ਵੀ ਉੱਥੇ ਪੁੱਠਾ ਸਿੱਧਾ ਬੋਲਿਆ। ਅੱਗ ਸਾਰੀ ਮਹਿਕ ਪੰਡੋਰੀ ਨੇ ਲਾਈ ਸੋਸ਼ਲ ਮੀਡੀਆ ਤੇ। ਮੁੜ ਕੇ ਉਹਨਾਂ ਨੇ ਕੁਟਾਪਾ ਕਰਤਾ, ਉਹ ਵੀਡੀਓ ਵਾਇਰਲ ਹੋ ਗਈਆਂ, ਇਹਨੂੰ ਨੰਗਾ ਕੀਤਾ, ਉਹ ਵੀਡੀਓ ਵਾਇਰਲ ਹੋ ਗਈਆਂ। ਉਹ ਚੀਜ਼ਾਂ ਫਿਰ ਗਾਂਹ ਦੀ ਗਾਂਹ ਅੱਗ ਬਣ ਕੇ ਤੁਰ ਪਈਆਂ। ਫਿਰ ਉਹ ਗੱਲ ਵੱਡੇ ਗੈਂਗਸਟਰਾਂ ਤੱਕ ਪਹੁੰਚੀ, ਜਿਹੜੇ ਉਹਨਾਂ ਦੇ ਥੱਲੇ ਕੰਮ ਕਰਦੇ ਮੁੰਡੇ, ਉਹਨਾਂ ਤੱਕ ਪਹੁੰਚੀ। ਤੇ ਮਾਰੇ ਕੌਣ ਗਏ? ਜਿਨ੍ਹਾਂ ਦੇ ਵਿੱਚ ਕੋਈ ਲੱਲਾ ਖੱਖਾ ਹੀ ਹੈ ਨਹੀਂ, ਵੀ ਜਿਨ੍ਹਾਂ ਦੀ ਕਿਤੇ ਐਂ ਕਹਿ ਲਓ ਵੀ ਰਾਹ ਖਾੜੇ ਗਾਂਹ ਦੀ ਗਾਂਹ ਕਦੇ ਕੋਈ ਸੱਜਣ ਮਿੱਤਰ ਵਿੱਚ ਜਾਣਦਾ ਹੁੰਦਾ, ਕੋਈ ਹੈਲੋ ਹਾਈ ਹੁੰਦੀ ਆ। ਇਸ ਤੋਂ ਇਲਾਵਾ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਕੋਈ ਉਹਨਾਂ ਦੀ ਫੋਨ ਡਿਟੇਲ ਤੋਂ ਗੱਲ ਨਹੀਂ ਸਾਬਤ ਹੋਈ ਵੀ ਕਿਸੇ ਗੈਂਗਸਟਰ ਨਾਲ ਜਾਂ ਉਹਨਾਂ ਦੇ ਗਾਂਹ ਦੀ ਗਾਂਹ ਲਿੰਕ ਨਾਲ ਕਿਤੇ ਇਹਨਾਂ ਦੀ ਗੱਲਬਾਤ ਹੁੰਦੀ ਹੋਵੇ। ਮੰਨ ਲਓ ਉਹਨਾਂ ਦਾ ਕੋਈ ਤੇ ਵੀ ਕੋਈ ਲੱਲਾ ਖੱਖਾ ਹੈ ਨਹੀਂ ਸੀਗਾ। ਇੱਕ ਮਹਿਕ ਪੰਡੋਰੀ ਦੇ ਸਿਆਪੇ ਪਾਏ ਕਰਕੇ ਦੋ ਮਾਵਾਂ ਦੇ ਪੁੱਤ ਮਾਰੇ ਗਏ, ਉਹਨਾਂ ਦੇ ਘਰ ਉਜੜ ਗਏ, ਉਹਨਾਂ ਦੇ ਘਰੇ ਸੱਥਰ ਵਿਛ ਗਏ। ਤੇ ਹੁਣ ਮਹਿਕ ਪੰਡੋਰੀ ਆਪਦਾ ਅਕਾਊਂਟ ਵੀ ਪ੍ਰਾਈਵੇਟ ਕਰੀ ਬੈਠਾ ਵੀ ਮੇਰੀ ਕੋਈ ਵੀਡੀਓ ਜਾਂ ਫੋਟੋ ਨਾ ਚੱਕੇ ਉੱਥੋਂ।
ਤੇ ਉਧਰੋਂ ਇਹਨੇ ਰਾਜੀਨਾਮਾ ਕਰ ਲਿਆ ਉਹਨਾਂ ਨਾਲ, ਜੈਸ ਧਾਲੀਵਾਲ ਹਰਾਂ ਨਾਲ, ਤੇ ਹੁਣ ਇਹ ਗੱਲ ਚੋਂ ਭੱਜਦਾ ਪਿਆ ਵੀ ਹਾਂ, ਮੇਰਾ ਤਾਂ ਕੋਈ ਲੱਲਾ ਖੱਖਾ ਹੀ ਹੈ ਨਹੀਂ, ਮੇਰੇ ਤਾਂ ਕੋਈ ਕਤਲ ਮੈਂ ਤਾਂ ਕਰਾਏ ਨਹੀਂ ਗੇ, ਮੈਂ ਤਾਂ ਕਿਸੇ ਤੋਂ ਕੋਈ ਬਦਲਾ ਲਿਆ ਹੀ ਨਹੀਂ ਗਾ। ਇਸ ਗੱਲ ਕਰਕੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਜਿਹੜੇ ਸੋਸ਼ਲ ਮੀਡੀਆ ਤੇ ਕੰਮ ਕਰਦੇ ਕਿ ਦੇਖੋ ਭਰਾਵੋ, ਸੋਸ਼ਲ ਮੀਡੀਆ ਦੇ ਉੱਤੇ ਆਪਦਾ ਕੰਮ ਕਰੋ, ਕਿਸੇ ਵੀ ਬੰਦੇ ਨੂੰ ਮਾੜਾ ਚੰਗਾ ਬੋਲਣ ਦੀ ਲੋੜ ਨਹੀਂ, ਕਿਸੇ ਨੂੰ ਗਾਲ ਕੱਢਣ ਦੀ ਲੋੜ ਨਹੀਂ, ਕਿਸੇ ਦੇ ਪਿੱਛੇ ਲੱਗ ਕੇ ਕਿਸੇ ਨੂੰ ਮਾੜਾ ਨਾ ਬੋਲੋ, ਕਿਉਂਕਿ ਅੱਜ ਕੱਲ ਹਰੇਕ ਬੰਦੇ ਦੇ ਲਿੰਕ ਨੇ ਇੱਥੇ। ਬੇਸ਼ੱਕ ਕੋਈ ਬੰਦਾ ਰੇਹੜੀ ਲਾਉਂਦਾ, ਉਹਨੂੰ ਵੀ ਕੋਈ 10 ਬੰਦੇ ਉਹੋ ਜਿਹੇ ਜਾਣਦੇ ਹੋਣਗੇ ਜਿਨ੍ਹਾਂ ਦੇ ਲਿੰਕ ਗਾਂਹ ਗੈਂਗਸਟਰਾਂ ਨਾਲ ਹੁੰਦੇ ਆ। ਇੱਥੇ ਪਤਾ ਨਹੀਂ ਕੌਣ ਕੀ ਡੱਬ ਚ ਲਈ ਫਿਰਦਾ, ਪਤਾ ਨਹੀਂ ਕਿਹੜੇ ਬੰਦੇ ਦੇ ਲਿੰਕ ਕਿੱਥੋਂ ਕਿਹਦੇ ਨਾਲ ਨੇ, ਕਿੱਥੋਂ ਤੱਕ ਕਿਹਦੀ ਮਾਰ ਆ, ਇਸ ਗੱਲ ਦਾ ਕੋਈ ਪਤਾ ਨਹੀਂ। ਇਸ ਗੱਲ ਕਰਕੇ ਕਦੇ ਵੀ ਕਿਸੇ ਦੇ ਪਿੱਛੇ ਲੱਗ ਕੇ ਕਿਸੇ ਨੂੰ ਮਾੜਾ ਨਾ ਬੋਲੋ, ਕਿਸੇ ਦੀ ਸ਼ਾਨ ਦੇ ਖਿਲਾਫ ਨਾ ਬੋਲੋ। ਤੇ ਮੈਂ ਮਾਂ ਪਿਓ ਨੂੰ ਵੀ ਬੇਨਤੀ ਕਰਦਾ ਕਿ ਜੇਕਰ ਤੁਹਾਡੇ ਬੱਚੇ ਸੋਸ਼ਲ ਮੀਡੀਆ ਤੇ ਕੰਮ ਕਰਦੇ ਆ, ਅਕਾਊਂਟ ਚਲਾਉਂਦੇ ਆ, ਰੀਲਾਂ ਪਾਉਂਦੇ ਆ, ਤਾਂ ਆਪਦੇ ਬੱਚਿਆਂ ਦੀ ਅਕਾਊਂਟ ਦੀ ਦੇਖ ਰੇਖ ਰੱਖੋ ਵੀ ਤੁਹਾਡਾ ਜਵਾਕ ਕਿਸੇ ਨੂੰ ਗਲਤ ਤਾਂ ਨਹੀਂ ਬੋਲ ਰਿਹਾ। ਕਈ ਵਾਰੀ ਮੁੜ ਕੇ ਸੋਸ਼ਲ ਮੀਡੀਆ ਤੇ ਕੀਤੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਘਰ ਬਰਬਾਦ ਕਰ ਦਿੰਦੀਆਂ ਨੇ, ਜਿਵੇਂ ਆਹ ਦੋ ਘਰ ਬਰਬਾਦ ਹੋਏ ਆ। ਅੱਗ ਲਾ ਕੇ ਕੁੱਤਾ ਕੰਧ ਤੇ, ਉਹ ਗੱਲ ਹੋ ਗਈ। ਮਹਿਕ ਪੰਡੋਰੀ ਤਾਂ ਹੁਣ ਇਸ ਮੁੱਦੇ ਚੋਂ ਬਾਹਰ ਨਿਕਲਦਾ ਫਿਰਦਾ ਤੇ ਪੁਲਿਸ ਕਹਿੰਦੀ ਵੀ ਕਤਲ ਹੋਈ ਇਹਦੇ ਕਰਕੇ ਆ, ਤੇ ਜਿਨ੍ਹਾਂ ਦੇ ਪੁੱਤ ਮਾਰੇ ਗਏ ਆ ਉਹਨਾਂ ਦਾ ਸਾਰਾ ਪਿੰਡ ਗਵਾਹੀ ਭਰਦਾ ਵੀ ਹਾਂ, ਇਹ ਮੁੰਡਿਆਂ ਨੇ ਕੁਝ ਗਲਤ ਨਹੀਂ ਕੀਤਾ, ਇਹਨਾਂ ਦਾ ਕੋਈ ਬੈਕਗ੍ਰਾਉਂਡ ਗਲਤ ਨਹੀਂ ਹੈਗਾ, ਇਹ ਕਿਸੇ ਵੀ ਵਾਰਦਾਤ ਵਿੱਚ ਸ਼ਾਮਲ ਨਹੀਂ ਹੈਗੇ। ਇਸ ਗੱਲ ਕਰਕੇ ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਆ, ਅਵੇਅਰ ਕਰਨਾ ਆ, ਖਾਸ ਕਰਕੇ ਮਾਂ ਪਿਓ ਧਿਆਨ ਦੇਣ ਇਸ ਗੱਲ ਤੇ ਕਿ ਆਪਦੇ ਜਵਾਕਾਂ ਦੇ ਸੋਸ਼ਲ ਜਿਹੜੇ ਅਕਾਊਂਟ ਬਣੇ ਉਹਨਾਂ ਤੇ ਧਿਆਨ ਰੱਖਣ, ਆਪਦੇ ਜਵਾਕ ਤੇ ਧਿਆਨ ਰੱਖਣ, ਗਾਂਹ ਤੋਂ ਇਹੋ ਜਿਹੀ ਘਟਨਾ ਕਿਸੇ ਹੋਰ ਦੇ ਘਰ 'ਚ ਨਾ ਵਾਪਰੇ। ਜਿਉਂਦੇ ਵਸਦੇ ਰਹੋ।